ਤਾਂ ਪੰਜਾਬੀ ਗਾਇਕ Rajvir Jawanda ਦੇ ਐਕਸੀਡੈਂਟ ਤੋਂ ਬਾਅਦ, ਉਹਦੀ ਹਾਲਤ ਨੂੰ ਲੈ ਕੇ, ਉਹਨਾਂ ਦੀ ਹਾਲਤ ਤੋਂ ਬਾਅਦ Fortis ਹਸਪਤਾਲ ਦੇ ਵੱਲੋਂ, Fortis ਹਸਪਤਾਲ ਮੋਹਾਲੀ ਦੇ ਵੱਲੋਂ ਪਹਿਲਾ ਬਿਆਨ ਜਾਰੀ ਕੀਤਾ ਗਿਆ ਹੈ। Rajvir Jawanda ਦੀ ਹਾਲਤ ਇਸ ਵੇਲੇ Fortis ਹਸਪਤਾਲ ਦੇ ਮੁਤਾਬਕ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਇਸ ਵੇਲੇ ਵੈਂਟੀਲੇਟਰ ਤੇ Rajvir Jawanda ਆਪਣੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ। Fortis ਹਸਪਤਾਲ ਦੇ ਵੱਲੋਂ ਬਿਆਨ ਜਾਰੀ ਕਰਕੇ ਦੱਸਿਆ ਗਿਆ ਕਿ Punjabi singer Rajvir Jawanda was referred to Fortis Hospital Mohali on twenty-seven September and reported in the emergency at one forty-five P M. ਪੌਣੇ ਦੋ ਵਜੇ Rajvir Jawanda ਨੂੰ Fortis ਹਸਪਤਾਲ ਲਿਆਂਦਾ ਗਿਆ ਸੀਗਾ ਐਕਸਟ੍ਰੀਮਲੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ। As per available information, he has sustained severe head and spine injuries. ਸਿਰ ਤੇ ਸਪਾਈਨ ਦੇ ਵਿੱਚ ਜ਼ਿਆਦਾ ਸੱਟ ਲੱਗੀ ਹੈ Rajvir Jawanda ਨੂੰ ਰੋਡ ਐਕਸੀਡੈਂਟ ਦੇ ਦੌਰਾਨ। ਅੱਜ ਸਵੇਰ ਨੂੰ ਹੀ ਉਹਨਾਂ ਦਾ ਰੋਡ ਐਕਸੀਡੈਂਟ ਹੋਇਆ ਸੀਗਾ। ਪਹਿਲੇ ਉਹਨਾਂ ਨੂੰ ਸਿਵਲ ਹਸਪਤਾਲ ਜਾ- ਲਿਜਾਇਆ ਗਿਆ, ਉੱਥੋਂ ਦੀ ਉਹਨਾਂ ਨੂੰ ਕਾਰਡੀਅਕ ਅਰੈਸਟ ਵੀ ਹੋਇਆ, ਦਿਲ ਦਾ ਦੌਰਾ ਵੀ ਪਿਆ, ਜਿਸ ਤੋਂ ਬਾਅਦ Fortis ਹਸਪਤਾਲ ਰੈਫਰ ਕੀਤਾ ਗਿਆ। Fortis ਹਸਪਤਾਲ ਆਂਦੇ ਹੀ ਉਹਨਾਂ ਨੂੰ ਐਮਰਜੈਂਸੀ ਤੇ ਨਿਊਰੋ ਸਰਜਰੀ ਜਿਹੜੀ ਟੀਮਸ ਨੇ, ਉਹਨਾਂ ਨੇ ਚੈੱਕ ਕੀਤਾ, ਉਹਨਾਂ ਨੇ ਇਲਾਜ ਕਰਨਾ ਸ਼ੁਰੂ ਕੀਤਾ। ਡਿਟੇਲਡ ਐਗਜ਼ਾਮੀਨੇਸ਼ਨ ਔਰ ਇਨਵੈਸਟੀਗੇਸ਼ਨਸ ਹੋਈਆਂ। ਉਸ ਤੋਂ ਬਾਅਦ ਉਹਨਾਂ ਨੂੰ ਲਾਈਫ ਸਪੋਰਟ ਸਿਸਟਮ ਤੇ ਇਸ ਵੇਲੇ ਰੱਖਿਆ ਗਿਆ, ਯਾਨੀ ਕਿ ਵੈਂਟੀਲੇਟਰ ਤੇ ਰੱਖਿਆ ਗਿਆ ਹੈ। Rajvir Jawanda ਦੀ ਹਾਲਤ ਇਸ ਵੇਲੇ Fortis ਹਸਪਤਾਲ ਨੇ ਦੱਸਿਆ ਹੈ ਕਿ ਕ੍ਰਿਟੀਕਲ ਬਣੀ ਹੋਈ ਹੈ ਔਰ ਕਲੋਜ਼ ਮੋਨੀਟਰਿੰਗ ਕੀਤੀ ਜਾ ਰਹੀ ਹੈ। ਹੁਣੇ-ਹੁਣੇ Fortis ਹਸਪਤਾਲ ਮੋਹਾਲੀ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੌਣੇ ਦੋ ਵਜੇ Rajvir Jawanda ਨੂੰ ਹਸਪਤਾਲ ਲਿਆ- ਲਿਆਇਆ ਗਿਆ ਸੀਗਾ। ਜਦੋਂ ਲੈ ਕੇ ਆਏ, ਉਦੋਂ ਉਹਨਾਂ ਦੇ ਸਿਰ ਤੇ ਸੱਟ ਲੱਗੀ ਹੋਈ ਸੀ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗੀ ਹੋਈ ਸੀਗੀ, ਕਾਰਡੀਅਕ ਅਰੈਸਟ, ਦਿਲ ਦਾ ਦੌਰਾ ਵੀ ਉਹਨਾਂ ਨੂੰ ਪਿਆ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਵੈਂਟੀਲੇਟਰ ਸਪੋਰਟ ਤੇ ਰੱਖਿਆ ਗਿਆ ਹੈ, ਯਾਨੀ ਕਿ ਆਰਟੀਫੀਸ਼ੀਅਲ ਆਕਸੀਜਨ ਦਿੱਤੀ ਜਾ ਰਹੀ ਹੈ, ਆਰਟੀਫੀਸ਼ੀਅਲ ਸਪੋਰਟ ਤੇ ਰੱਖਿਆ ਗਿਆ ਹੈ। ਜ਼ਿੰਦਗੀ ਤੇ ਮੌਤ ਦੇ ਨਾਲ Rajvir Jawanda ਇਸ ਵੇਲੇ ਜੰਗ ਲੜ ਰਹੇ ਨੇ। Fortis ਹਸਪਤਾਲ ਦੇ ਵਿੱਚ ਇਸ ਵੇਲੇ ਕਈ ਕਲਾਕਾਰ ਉਹਨਾਂ ਨੂੰ ਮਿਲਣ ਪਹੁੰਚੇ ਹੋਏ ਨੇ। ਅਰਜਨ ਢਿੱਲੋਂ, ਅ, ਕੁਲਵਿੰਦਰ ਬਿੱਲਾ, ਵੀਰ ਸਿੰਘ, ਕੰਵਰ ਗਰੇਵਾਲ, ਰਣਜੀਤ ਬਾਵਾ, ਜਸਬੀਰ ਜੱਸੀ ਔਰ ਤਮਾਮ ਜਿਹੜੇ ਹੋਰ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਲੋਕ ਨੇ, ਉਹ ਉੱਥੇ ਪਹੁੰਚੇ ਹੋਏ ਨੇ। ਪਰਿਵਾਰਕ ਮੈਂਬਰ ਲਗਾਤਾਰ ਅਰਦਾਸ ਕਰ ਰਹੇ ਨੇ ਕਿ Rajvir Jawanda ਜਿਹੜੇ ਹੈ ਆਪਣੀ ਜੰਗ ਜਿੱਤ ਸਕਣ, ਮੌਤ ਨੂੰ ਹਰਾ ਸਕਣ। ਪਰ ਫਿਲਹਾਲ Fortis ਹਸਪਤਾਲ ਨੇ ਬਿਆਨ ਜਾਰੀ ਕਰਕੇ ਦੱਸਿਆ ਕਿ Rajvir ਇਸ ਵੇਲੇ ਵੈਂਟੀਲੇਟਰ ਤੇ ਨੇ, ਬਹੁਤ ਨਾਜ਼ੁਕ ਹਾਲਤ ਬਣੀ ਹੋਈ ਹੈ, ਕ੍ਰਿਟੀਕਲ ਕੰਡੀਸ਼ਨ ਹੈ, ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗੀ ਹੋਈ ਹੈ, ਦਿਲ ਦਾ ਦੌਰਾ ਵੀ ਉਹਨਾਂ ਨੂੰ ਪਿਆ ਹੈ ਔਰ ਇਸ ਵੇਲੇ ਆਰਟੀਫੀਸ਼ੀਅਲ ਸਪੋਰਟ ਤੇ ਨੇ। ਇਹ ਇਸ ਵੇਲੇ ਅਰਦਾਸ ਕੀਤੀ ਜਾ ਰਹੀ ਹੈ ਕਿ Rajvir ਜਿਹੜੇ ਨੇ ਉਹ ਆਪਣੀ ਜੰਗ ਮੌਤ ਦੇ ਨਾਲ ਜਿੱਤ ਸਕਣ, ਆਪਣੀ ਜ਼ਿੰਦਗੀ ਨੂੰ ਵਾਪਸ ਲੈ ਕੇ ਆ ਸਕਣ। ਫਿਲਹਾਲ ਵਿਨੀਤ ਮੇਰੇ ਸਹਿਯੋਗੀ ਔਰ ਮਨਪ੍ਰੀਤ ਹੋਰ ਜਾਣਕਾਰੀ ਦੇ ਰਹੇ ਨੇ ਮੋ- Fortis ਹਸਪਤਾਲ ਦੇ ਬਾਹਰੋਂ।
ਸਤਿ ਸ਼੍ਰੀ ਅਕਾਲ ਜੀ। ਲਗਾਤਾਰ ਤੁਹਾਨੂੰ Fortis Hospital ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਮੈਡੀਕਲ ਬੁਲੇਟਿਨ ਜਿਹੜਾ ਉਹ ਜਾਰੀ ਹੋ ਚੁੱਕਿਆ ਹੈ। Fortis Hospital ਦੀ ਤਰਫੋਂ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਹੋਇਆ, ਉਸ ਦੇ ਵਿੱਚ ਉਹਨਾਂ ਦੀ ਸਿਹਤ ਬਾਰੇ ਵੇਰਵਾ ਦਿੱਤਾ ਗਿਆ ਹੈ ਕਿ ਕਿਨ ਕੰਡੀਸ਼ਨਾਂ ਦੇ ਵਿੱਚ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਔਰ ਜਿਸ ਢੰਗ ਦੇ ਨਾਲ ਉਹਨਾਂ ਦੇ ਇਸ ਵਕਤ ਹਾਲਾਤ ਬਣੇ ਹੋਏ ਨੇ, ਕਾਫੀ ਨਾਜ਼ੁਕ ਸਥਿਤੀ ਬਣੀ ਹੋਈ ਹੈ। ਇੱਕ ਵੱਜ ਕੇ ਪੰਤਾਲੀ ਮਿੰਟ ਤੇ ਉਹਨਾਂ ਨੂੰ ਇੱਥੇ ਰੈਫਰ ਕੀਤਾ ਗਿਆ ਸੀ ਔਰ ਜਿਹੜੀ ਉਹਨਾਂ ਨੂੰ ਇੰਜਰੀ ਦੱਸੀ ਜਾ ਰਹੀ ਹੈ, ਹੈਡ ਇੰਜਰੀ ਉਹਨਾਂ ਨੂੰ ਦੱਸੀ ਜਾ ਰਹੀ ਹੈ।